ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸੰਘ ਜਿਹੜਾ ਹੈ ਹੁਸ਼ਿਆਰਪੁਰ ਤੋਂ ਚੱਲਦਾ ਹੈ ਤੇ ਰਸਤੇ ਦੇ ਵਿੱਚ ਸੰਗਤਾਂ ਦਾ ਉਤਸ਼ਾਹ ਵੀ ਜਿਹੜਾ ਹੈ ਬੜਾ ਹੁੰਦਾ ਹੈ। ਤਾਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਕਿੰਨਾ ਸੰਗਤਾਂ ਦੇ ਵਿੱਚ ਉਤਸ਼ਾਹ ਹੈ, ਸੰਗਤਾਂ ਦੇ ਵਿੱਚ ਉਤਸ਼ਾਹ ਵੀ ਹੈ। ਤਾਂ ਇੱਕ ਗੱਲ ਹੋਰ ਜਿਹੜੀ ਹੈ ਤੁਹਾਨੂੰ ਮੈਂ ਦੱਸੂਗਾ ਕਿ ਹਰ ਇੱਕ ਪਿੰਡ ਦੇ ਵਿੱਚ ਮੰਜੇ ਬਿਸਤਰੇ ਤੇ ਸਾਰਿਆਂ ਦੇ ਘਰ ਜਿਹੜੇ ਨੇ ਖੁੱਲੇ ਰਹਿੰਦੇ ਨੇ 24 ਘੰਟੇ, ਕਿਉਂਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਇਹ ਸੰਘ ਲੰਘਣਾ ਹੁੰਦਾ ਹੈ ਤੇ ਜਿੰਨੀ ਵੀ ਸੰਗਤ ਆਉਂਦੀ ਹੈ ਤੇ ਉਹ ਜਿਹੜੀ ਸੰਗਤ ਹੈ ਘਰਾਂ ਦੇ ਵਿੱਚ ਰੈਸਟ ਕਰਕੇ ਜਾਵੇ। ਤੇ ਸੰਗਤਾਂ ਦੇ ਵਿੱਚ ਉਤਸ਼ਾਹ ਹੈ। ਲੋਕ ਜਿਹੜੇ ਨੇ, ਲੋਕ ਆਪਣੇ ਘਰਾਂ ਦੇ ਵਿੱਚ ਕਹਿੰਦੇ ਨੇ ਕਿ ਸੰਗਤਾਂ ਸਾਡੇ ਘਰ ਠਹਿਰ ਕੇ ਜਾਣ, ਰੈਸਟ ਕਰਕੇ ਜਾਣ, ਕਿਉਂਕਿ ਬਾਬੇ ਨਾਨਕ ਦੀ ਕਿਰਪਾ ਹੈ। ਜਿਹੜਾ ਜਿਹੜਾ ਸੰਗਤ ਪੈਰ ਪਾ ਜਾਂਦਾ ਹੈ ਤਾਂ ਉਹਨਾਂ ਦੀ ਜਿਹੜੀ ਇਹ ਕਿਰਪਾ ਹੁੰਦੀ ਹੈ ਬਾਬੇ ਨਾਨਕ ਦੀ ਘਰਾਂ ਦੇ ਵਿੱਚ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਪਰਿਵਾਰ ਵੱਲੋਂ ਜਿਹੜਾ ਹੈ ਜੂਸ ਦਾ ਲੰਗਰ ਲਗਾਇਆ ਗਿਆ ਹੈ, ਜਲ ਜੀਰਾ ਤੇ ਫਰੂਟੀਆਂ। ਹਰ ਸਾਲ ਦੀ ਤਰ੍ਹਾਂ ਏਦਾਂ ਹੀ ਜਿਹੜਾ ਹੈ ਲੰਗਰ ਲਗਾਇਆ ਜਾਂਦਾ ਹੈ। ਤੇ ਤਸਵੀਰਾਂ ਦੇ ਵਿੱਚ ਵੀ ਤੁਹਾਨੂੰ ਦਿਖਾ ਦਾਂਗੇ ਇੱਧਰ। ਤੇ ਬੜੇ ਉਤਸ਼ਾਹ ਦੇ ਨਾਲ ਸੰਗਤਾਂ ਜਿਹੜੀਆਂ ਨੇ ਪਿਆਰ ਦੇ ਨਾਲ ਲੰਗਰ ਵੀ ਛਕਦੀਆਂ ਨੇ, ਤਾਂ ਜਿਹੜੀਆਂ ਨੇ ਉਹ ਰੈਸਟ ਕਰਕੇ ਵੀ ਜਾਂਦੀਆਂ ਨੇ। ਆਪਣੇ ਆਪਣੇ ਜਿਹੜੇ ਆ ਦਵਾਰ ਜਿਹੜੇ ਨੇ, ਆਪਣੇ ਆਪਣੇ ਘਰ ਜਿਹੜੇ ਨੇ ਲੋਕਾਂ ਨੇ ਖੋਲ ਕੇ ਰੱਖੇ ਹੋਏ ਨੇ ਕਿ ਸੰਗਤਾਂ ਜਿਹੜੀਆਂ ਨੇ ਇੱਥੇ ਆਣ ਕੇ ਰੈਸਟ ਕਰਨ ਤੇ ਬਾਬਾ ਨਾਨਕ ਜਿਹੜਾ ਕਿਰਪਾ ਕਰੇਗਾ ਸਾਰਿਆਂ ਦੇ ਉੱਤੇ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਹਰ ਇੱਕ ਘਰ ਦੇ ਗੇਟ ਜਿਹੜੇ ਨੇ 24 ਘੰਟੇ ਖੁੱਲੇ ਨੇ ਤੇ ਨਾਲ ਦੀ ਨਾਲ ਸੰਗਤਾਂ ਜਿਹੜੀਆਂ ਨੇ ਇੱਥੇ ਠਹਿਰ ਕੇ ਜਾਣ ਤੇ ਬਾਬੇ ਨਾਨਕ ਦੀ ਕਿਰਪਾ ਹੋਵੇ। ਸੋ ਸੰਗਤਾਂ ਦੇ ਵਿੱਚ ਉਤਸ਼ਾਹ ਵੀ ਬੜਾ, ਆਪਾਂ ਗੱਲਬਾਤ ਵੀ ਕਰਾਂਗੇ ਕਿਉਂਕਿ ਕਹਿੰਦੇ ਨੇ ਕਿ ਬਾਬੇ ਨਾਨਕ ਦੀ ਬੜੀ ਕਿਰਪਾ ਹੈ, ਹਰ ਘਰ ਦੇ ਬਾਹਰ ਜਿਹੜੇ ਮੰਜੇ ਲੱਗੇ ਹੋਏ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਮ ਜੇ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਵਰਿੰਦਰਜੀਤ ਕੌਰ ਹੈ।
ਸੋ ਕਿੱਦਾਂ ਦੇਖਦੇ ਹੋ ਕਿ ਹਰ ਘਰ ਬੂਹਾ ਖੁੱਲਾ ਏ ਤੇ ਮੰਜੇ ਵਿਛਾਏ ਹੋਏ, ਬਿਸਤਰੇ ਲੱਗੇ ਹੋਏ ਕਿ ਰੈਸਟ ਕਰਕੇ ਸੰਗਤ ਜਾਏ, ਕੀ ਕਹਿਣਾ ਚਾਹੁੰਦੇ?
ਹਾਂਜੀ, ਇਹ ਸਾਡੇ ਲਈ ਤਾਂ ਕੁਝ ਵੀ ਨਹੀਂ ਹੈ। ਇਹ ਜੋ ਪ੍ਰਮਾਤਮਾ ਨੇ ਸਾਨੂੰ ਦਿੱਤਾ ਨਾ ਗੁਰੂ ਨਾਨਕ ਦੇਵ ਜੀ ਨੇ, ਇਹ ਤਾਂ ਸਾਡੇ ਲਈ ਕੁਝ ਵੀ ਨਹੀਂ ਉਹਨਾਂ ਵਾਸਤੇ। ਇਹ ਤਾਂ ਸਾਡਾ ਫਰਜ਼ ਬਣਦਾ ਹੈ। ਇੰਨੀ ਦੂਰੋਂ ਸੰਗਤ ਚੱਲ ਕੇ ਆਉਂਦੀ ਹੈ, ਇਹ ਤਾਂ ਇੰਨਾ ਕਿਤੇ ਉਪਰਾਲਾ ਕੁਝ ਵੀ ਨਹੀਂ।
ਸੋ ਕਿੰਨੀ ਦੇਰ ਤੋਂ ਸੰਗਤ ਚੱਲਦੀ ਹੈ ਤੇ ਸੰਗਤਾਂ ਦੇ ਵਿੱਚ ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲਦਾ ਹੈ?
ਸਾਰੇ ਸੰਗਤ ਉੱਥੋਂ ਖਡਿਆਲਾ ਸਿਆਣੀਆਂ ਤੋਂ 1 ਤਰੀਕ ਨੂੰ ਚੱਲਦੀ ਉੱਥੋਂ ਸੰਗਤ, ਫਿਰ ਸਾਡੇ ਇੱਥੇ ਅੱਜ ਪਹੁੰਚਣਾ ਇਹਨਾਂ ਨੇ, ਕੱਲ ਨੂੰ ਉਹਨਾਂ ਨੇ ਡੇਰਾ ਬਾਬਾ ਨਾਨਕ ਪਹੁੰਚ ਜਾਣਾ।
ਜੀ।
ਹਾਂਜੀ, ਫਿਰ ਸਾਰੇ ਪਿੰਡਾਂ 'ਚ ਇਦਾਂ ਹੀ ਆ, ਥੋੜੀ ਥੋੜੀ ਦੇਰ ਰੁਕ ਕੇ ਤੇ ਆਉਂਦੇ, ਏਦਾਂ ਹੀ ਆਉਂਦੇ ਨੇ।
ਸੋ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਬਾਬੇ ਨਾਨਕ ਦੀ ਕਿਰਪਾ ਹੈ ਕਿ ਸੰਗਤ ਦੀ ਜਿਹੜੀ ਹੈ ਦਰਵਾਜ਼ਿਆਂ ਤੇ ਖਲੋ ਕੇ ਜਿਹੜੇ ਘਰ ਵਾਲੇ ਨੇ ਉਹ ਖਲੋਤੇ ਨੇ, ਇੰਤਜ਼ਾਰ ਕਰਦੇ ਨੇ ਕਿ ਸਾਡੇ ਘਰ ਸੰਗਤ ਆ ਜਾਏ?
ਹਾਂਜੀ, ਕਰਦੇ ਆ। ਪਰਮਾਤਮਾ ਬਾਬਾ ਨਾਨਕ ਸਾਡੇ ਘਰ ਉਹਨਾਂ ਨੇ ਆਉਣਾ ਸੰਗਤ ਦੇ ਰੂਪ ਵਿੱਚ ਨਾ। ਇਹ ਸਾਰੀ ਸੰਗਤ ਜੋ ਆ, ਉਹ ਬਾਬਾ ਜੀ ਦੇ ਰੂਪ ਆ ਇਹ।
ਤੁਸੀਂ ਵੀ ਲੰਗਰ ਦਾ ਪ੍ਰਬੰਧ ਕੀਤਾ ਹੈ, ਕਿੱਦਾਂ ਦੇਖਦੇ ਹੋ ਕਿ ਬਾਬੇ ਨਾਨਕ ਦੀ ਕਿਰਪਾ ਹੋਈ?
ਹਾਂਜੀ।
ਹਰ ਸਾਲ ਕਰਦੇ ਏਦਾਂ ਹੀ?
ਹਾਂਜੀ, ਜਿੱਦਾਂ ਚਲੋ ਜੋ ਸਾਡੀ ਮਨ ਵਿੱਚ ਤਮੰਨਾ ਸੀ ਨਾ, ਬਾਬਾ ਅਰਦਾਸ ਕੀਤੀ, ਉਹ ਪੂਰੀ ਹੋਈ, ਫਿਰ ਉਹਦਾ ਸ਼ੁਕਰਾਨੇ ਵਜੋਂ ਇੰਨਾ ਕੁ ਕਰੀਦਾ।
ਸੋ ਫਿਰ ਦਰਸ਼ਕਾਂ ਨੂੰ ਵੀ ਦੱਸੋ ਨਾ ਕਿ ਬਾਬੇ ਨਾਨਕ ਅੱਗੇ ਕਿਹੜੀ ਅਰਦਾਸ ਕੀਤੀ ਹੈ ਤੇ ਉਹ ਫਿਰ ਪੂਰੀ ਹੋਈ ਹੈ।
ਜੋ ਵੀ ਤੁਸੀਂ ਜੋ ਵੀ ਮੰਗੋ ਪਰਮਾਤਮਾ ਦਾ, ਜੋ ਵੀ ਮੰਗੋ ਨਾ, ਸਾਰਾ ਕੁਝ ਦਿੰਦੇ ਆ ਉਹ, ਸਾਰਾ ਹਾਂਜੀ ਦਿੰਦੇ ਆ।
ਭਾਵੁਕ ਹੋ ਗਏ ਭੈਣ ਜੀ ਕਿਤੇ?
ਹਾਂਜੀ, ਬਹੁਤ ਕੁਝ ਦਿੱਤਾ ਸਾਨੂੰ ਬਾਬਾ ਜੀ ਨੇ।
ਸੋ ਗੱਲਬਾਤ ਕਰ ਭੈਣ ਜੀ ਭਾਵੁਕ ਹੋ ਗਏ ਨੇ, ਕਹਿੰਦੇ ਨੇ ਕਿ ਮੂੰਹੋਂ ਮੰਗੀਆਂ ਮੁਰਾਦਾਂ ਜਿਹੜੀਆਂ ਮਿਲਦੀਆਂ ਨੇ, ਤਾਂ ਸਾਰਾ ਪਿੰਡ ਜਿਹੜਾ ਏ, ਸੰਗਤਾਂ ਜਿਹੜੀਆਂ ਨੇ ਉਹਨਾਂ ਦੀ ਉਡੀਕ ਦੇ ਵਿੱਚ ਖੜੀਆਂ ਨੇ, ਗੇਟਾਂ ਦੇ ਵਿੱਚ ਬੂਹੇ ਦਰਵਾਜ਼ੇ ਤੇ ਬਿਸਤਰੇ ਲਗਾ ਕੇ, ਮੰਜੇ ਲਗਾ ਕੇ ਖੜੇ ਨੇ ਕਿ ਸਾਡੇ ਘਰ ਜਿਹੜਾ ਏ ਸੰਗਤ ਦਾ ਪੈਰ ਪਵੇ ਤੇ ਬਾਬੇ ਨਾਨਕ ਦੀ ਕਿਰਪਾ ਹੋਵੇ। ਮੂੰਹੋਂ ਮੰਗੀਆਂ ਮੁਰਾਦਾਂ ਵੀ ਮਿਲਦੀਆਂ ਨੇ। ਆਪਾਂ ਗੱਲਬਾਤ ਵੀ ਕਰਾਂਗੇ, ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਪੂਰਾ ਪਰਿਵਾਰ, ਪੂਰਾ ਪਰਿਵਾਰ ਹੈ ਤੇ ਭੈਣ ਸਾਡੀ ਕਿਤੇ ਨਾ ਕਿਤੇ ਭਾਵੁਕ ਹੋ ਗਈ, ਕਹਿੰਦੇ ਕਿ ਆਪਾਂ ਦੱਸਣਾ ਚਾਹੁੰਦੇ ਹਾਂ ਕਿ ਬੜਾ ਜਿਹੜਾ ਇਹ ਕਿਰਪਾ ਹੈ ਬਾਬੇ ਨਾਨਕ ਦੀ, ਤੇ ਆਪਾਂ ਗੱਲਬਾਤ ਵੀ ਕਰਦੇ ਹਾਂ। ਕੀ ਕਹਿਣਾ ਹੈ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ?
ਕੁਲਦੀਪ ਕੌਰ ਹੈ ਜੀ ਮੇਰਾ ਨਾਮ।
ਥੋੜਾ ਅੱਗੇ। ਸੋ ਕੀ ਕਹਿਣਾ ਚਾਹੁੰਦੇ ਹੋ ਕਿ ਸਾਰੇ ਦਰਵਾਜ਼ੇ ਲੋਕਾਂ ਦੇ ਸੰਗਤ ਨੂੰ ਉਡੀਕਦੀਆਂ ਪਈਆਂ ਨੇ ਕਿ ਸਾਡੇ ਘਰ ਕੋਈ ਪੈਰ ਪਾਵੇ, ਕੀ ਕਹਿਣਾ ਚਾਹੁੰਦੇ ਹੋ?
ਇਹ ਤੇ ਜੀ ਸਾਡੇ ਵਾਸਤੇ ਕੁਝ ਵੀ ਨਹੀਂ ਹੈ, ਹੈਨਾ। ਆਏ ਪਰਮਾਤਮਾ ਨੇ ਸਾਡੇ ਤੇ ਇੰਨੀ ਵੱਡੀ ਕਿਰਪਾ ਕੀਤੀ ਹੈ, ਇਹ ਤੇ ਕੁਝ ਵੀ ਨਹੀਂ ਹੈ ਤੇ ਇੱਕ ਮਾਮੂਲੀ ਚੀਜ਼ ਹੈ ਜਿਹੜੇ ਅਸੀਂ ਦਰਵਾਜ਼ੇ ਖੁੱਲੇ ਛੱਡਨੇ ਆ। ਵੇਖੋ, ਲੋਕਾਂ ਦੇ ਪੈਰ ਸੁੱਜੇ ਹੁੰਦੇ ਆ ਜਿਹੜੇ ਆਉਂਦੇ ਨੇ, ਹਨਾ। ਸੰਗਤ ਇੰਨੀ ਇੰਨੀ ਦੂਰੋਂ ਆਉਂਦੀ ਹੈ ਤੇ ਅਸੀਂ ਤੇ ਰਾਹ ਸਾਡੇ ਅੱਖਾਂ ਪੱਕ ਜਾਂਦੀਆਂ ਨੇ ਸਾਲ ਪੂਰਾ ਇਹਨਾਂ ਨੂੰ ਉਡੀਕਦਿਆਂ ਨੂੰ ਕਿ ਇਹ ਆਉਣ ਤੇ ਇਹਨਾਂ ਦੇ ਦਰਸ਼ਨ ਕਰੀਏ, ਹਨਾ। ਤੇ ਇਸ ਟਾਈਮ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ।
ਸੋ ਪਰਿਵਾਰ ਫਿਰ ਬੱਚੇ ਕਿੱਥੇ ਆ?
ਬੱਚੇ ਮੇਰੇ ਬੇਟੇ ਤੇ ਬੇਟਾ ਬੇਟੀ ਆਸਟ੍ਰੇਲੀਆ, ਇੱਕ ਬੇਟਾ ਕੈਨੇਡਾ, ਬੱਚੇ ਬਾਹਰ ਹੀ।
ਬਾਬੇ ਨਾਨਕ ਦੀ ਕਿਰਪਾ ਹੋਈ ਫਿਰ ਫੁੱਲ।
ਹਾਂ, ਬਹੁਤ ਕਿਰਪਾ ਪ੍ਰਮਾਤਮਾ ਦੀ, ਬਹੁਤ ਕਿਰਪਾ ਹੈ, ਉਹਨੇ ਦਿੱਤਾ। ਹਾਂ, ਪ੍ਰਮਾਤਮਾ ਨੇ ਸਾਨੂੰ ਫਰਸ਼ਾਂ ਤੋਂ ਅਰਸ਼ਾਂ ਤੇ ਲਿਆਂਦਾ ਹੈ, ਇਸੇ ਬਾਬੇ ਨਾਨਕ ਨੇ ਹੀ। ਤੇ ਇਸ ਵੇਲੇ ਅਸੀਂ ਉਹਦੀਆਂ ਖੁਸ਼ੀਆਂ ਜਿਹੜੀਆਂ ਉਹ ਪ੍ਰਾਪਤ ਕਰਨਾ ਚਾਹੁੰਦੇ ਆ, ਇਹ ਵੰਡ ਕੇ ਲੰਗਰ। ਬਹੁਤ ਖੁਸ਼ ਹਾਂ ਅਸੀਂ।
ਸੋ ਕਿੱਦਾਂ ਦੇਖਦੇ ਹੋ ਕਿ ਸੰਗਤਾਂ ਜਿਹੜੀਆਂ ਉੱਥੋਂ ਚੱਲਦੀਆਂ ਨੇ, ਘਰ ਘਰ ਜਾਂਦੀਆਂ ਨੇ, ਤਾਂ ਬੜੀ ਕਿਰਪਾ ਹੈ ਬਾਬਾ ਨਾਨਕ।
ਬੜੀ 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 ਮਹਾਰਾਜ ਦੀ ਕਿਰਪਾ ਜੀ, ਬਹੁਤ ਜ਼ਿਆਦਾ ਪਰਮਾਤਮਾ ਦੀ ਕਿਰਪਾ ਹੈ ਜੀ। ਜਿਹੜੀਆਂ ਸੰਗਤਾਂ ਆਉਂਦੀਆਂ, 3 ਦਿਨ ਹੋਇਆ ਸੰਗਤ ਨੂੰ ਤੁਰੀ ਨੂੰ ਜੀ, ਇਸ ਵੇਲੇ ਉਹਨਾਂ ਦੇ ਪੈਰ ਜਿਹੜੇ ਸੁੱਜੇ ਹੋਣੇ ਨੇ, ਸਾਡਾ ਤੇ ਜੀ ਕਰਦਾ ਉਹਨਾਂ ਦੇ ਚਰਨ ਧੋਈ ਜਾਂਦੀ ਸੰਗਤ ਦੇ, ਹਨਾ।
ਜੀ।
ਪਰ ਇਹ ਹੈ ਕਿ ਇਹ ਪਰਮਾਤਮਾ ਦਾ ਬੜਾ ਵੱਡੀ ਦੇਣ ਹੈ ਸਾਡੇ ਪਿੰਡ ਵਿੱਚ, ਜਿਹੜਾ ਕਰਮਾਂ ਵਾਲਾ ਪਿੰਡ ਹੈ ਜਿੱਥੇ ਇਹ ਸੰਗਤ ਲੰਘ ਕੇ ਜਾਂਦੀ ਹੈ।
ਕਿਹੜਾ ਪਿੰਡ ਆ ਤੁਹਾਡਾ?
ਇਹ ਬੂਲੇਵਾਲ ਹੈ ਜੀ, ਬੂਲੇਵਾਲ ਪਿੰਡ ਹੈ। ਇਹ ਡਿਸਟ੍ਰਿਕਟ ਗੁਰਦਾਸਪੁਰ ਚ ਪੈਂਦਾ ਹੈ। ਆਪਣੇ ਤਹਿਸੀਲ ਸਾਡੀ ਧਾਰੀਵਾਲ ਹੈ ਤੇ ਨੌਸ਼ਹਿਰਾ ਮੱਝਾ ਸਿੰਘ ਸਾਡਾ ਪੋਸਟ ਆਫਿਸ ਹੈ ਜਿੱਥੇ ਪਿੰਡ ਪੈਂਦਾ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਜੀ ਅਸੀਂ ਕੁਝ ਵੀ ਨਹੀਂ, ਇੰਨੀ ਕਿਰਪਾ ਬਾਬੇ ਨਾਨਕ ਦੀ, ਬੱਚੇ ਸਾਰੇ ਸੈਟਲ ਨੇ ਤੇ ਬੜੀ ਕਿਰਪਾ ਕਰਦੇ ਨੇ। ਆਪਾਂ ਤੇ ਕਹਿੰਦੇ ਕਿ ਉਹਨਾਂ ਦੇ ਜਿਹੜੀ ਸੰਗਤ ਆਂਦੀ ਏ ਤੇ ਉਹਨਾਂ ਦੇ ਚਰਨ ਜਿਹੜੇ ਧੋ ਕੇ ਪੀਏ।
ਬੜੀ ਕਿਰਪਾ ਬਾਬੇ ਨਾਨਕ ਦੀ। ਮੈਂ ਵੀ ਕਿਤੇ ਨਾ ਕਿਤੇ ਭਾਵੁਕ ਹੋ ਗਿਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਘਰ ਬੈਠੀਆਂ ਜਿਹੜੀਆਂ ਸੰਗਤਾਂ ਨੇ ਉੱਥੋਂ ਤੱਕ ਵੀਡੀਓ ਜਾਣੀ ਚਾਹੀਦੀ ਏ। ਬਾਬੇ ਨਾਨਕ ਦੀ ਕਿਰਪਾ ਚੱਲਦਾ ਪਿਆ ਕਿਤੇ ਨਾ ਕਿਤੇ, ਤਾਂ ਬੜੇ ਲੰਗਰ ਭੰਡਾਰੇ ਵੀ ਰਸਤੇ 'ਚ ਲੱਗਦੇ ਨੇ ਤੇ ਸੰਗਤ ਜਿਹੜੀ ਏ ਹੁਸ਼ਿਆਰਪੁਰ ਤੋਂ ਪੈਦਲ ਯਾਤਰਾ ਕਰਕੇ ਆਂਦੀ ਏ, ਤਾਂ ਉਹ ਜਿਹੜੀ ਅੱਜ ਬਟਾਲਾ ਦੇ ਬੁੱਲੇਵਾਲ ਪਿੰਡ ਪਹੁੰਚੀ ਏ ਤੇ ਸਾਰੇ ਦਰਵਾਜ਼ੇ ਤੇ ਮੰਜੇ ਬਿਸਤਰੇ ਸੰਗਤਾਂ ਦੇ ਉਡੀਕ ਦੇ ਵਿੱਚ ਜਿਹੜੇ ਲੋਕਾਂ ਨੇ ਆਪਣੇ ਦਰਵਾਜ਼ੇ ਖੋਲੇ ਹੋਏ ਨੇ, ਸੰਗਤ ਕਿਤੇ ਪੈਰ ਪਾ ਕੇ ਤੇ ਸਾਡੇ ਤੇ ਵੀ ਕਿਰਪਾ ਕਰਦੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।